ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਛੋਟੇ ਆ ਜਾਂ ਮਜ਼ਦੂਰ, ਉਹ ਕਈ ਆਪਣੇ ਮੱਝਾਂ ਰੱਖੀਆਂ ਹੁੰਦੀਆਂ ਤਾਂ ਉਹਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ। ਲੋਕਾਂ ਦੀਆਂ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ। ਤੋ ਇਹ ਜਿਹੜਾ ਨੁਕਸਾਨ ਹੈ, ਇਹਦੀ ਭਰਪਾਈ ਕਰਨੀ ਤੇ ਬੜੀ ਔਖੀ ਆ, ਪਰ ਆਪਾਂ ਦਾਦ ਦਿੰਦੇ ਆ ਪੰਜਾਬ ਦੇ ਹਿੰਮਤੀ ਲੋਕਾਂ ਦੀ, ਸਾਡੇ ਨੌਜਵਾਨਾਂ ਦੀ, ਇਹ ਸਮੁੱਚੇ ਪੰਥ ਦੀ ਔਰ ਜਿਹੜੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਆ, ਜਥੇਬੰਦੀਆਂ। ਅਸੀਂ ਜਦੋਂ ਪਿੰਡਾਂ ਦੇ ਵਿੱਚ ਗਏ ਆ ਤੇ ਪ੍ਰਸ਼ਾਸਨਿਕ ਅਧਿਕਾਰੀ ਤੇ ਸਾਨੂੰ ਕੋਈ ਲੱਭਾ ਨਹੀਂ, ਪਰ ਨੌਜਵਾਨ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਲੱਭੇ ਆ। ਟਰਾਲੀਆਂ, ਟਰੈਕਟਰ, ਸਮਾਨ ਪਿੰਡੋਂ ਪਿੰਡੀ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਤੱਕ। ਇਹ ਆਪਾਂ ਕਹਿ ਸਕਦੇ ਆ ਕਿ ਪੰਜਾਬ ਅੱਜ ਵੀ ਜਿਉਂਦਾ ਖੜਾ ਵਾ। ਪੰਜਾਬ ਅੱਗੇ ਵੀ ਔਖੇ ਤੋਂ ਔਖੇ ਹਾਲਾਤਾਂ ਦੇ ਵਿੱਚੋਂ ਲੰਘਿਆ, ਪਰ ਫਿਰ ਖੜਾ ਹੋ ਜਾਂਦਾ। ਤੋ ਪੰਜਾਬ 'ਚ ਬਿਲਕੁਲ ਨੌਜਵਾਨੀ ਜਿਹੜੀ ਇੱਥੋਂ ਦੀ ਆ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੀਆਂ ਪੰਥਕ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਮੈਂਬਰ ਜਾਂ ਅੱਗੇ ਤਬਕਾ ਜਾਂ ਕਿਸਾਨ ਜਥੇਬੰਦੀਆਂ, ਸਾਰੇ ਆਪੋ ਆਪਣੇ ਪੱਧਰ ਦੇ ਉੱਤੇ ਆਪ ਉਪਰਾਲੇ ਕਰ ਰਹੇ ਆ। ਔਰ ਲੋਕਾਂ ਨੇ ਇਹ ਦੱਸਿਆ ਵਾ, ਪੰਜਾਬ ਦੀ ਜਵਾਨੀ ਨੇ, ਕਿ ਪੰਜਾਬ ਹੜ੍ਹਾਂ ਤੋਂ ਡਰਦਾ ਨਹੀਂ ਆ, ਤਾਂ ਕਰਕੇ ਅੱਜ ਲੋਕਾਂ ਤੱਕ ਰਾਹਤ ਪਹੁੰਚੀ ਆ। ਕਿਉਂਕਿ ਜਦੋਂ ਇਹ ਹੜ੍ਹ ਆਏ, ਪਹਿਲੀ ਗੱਲ ਤੇ ਇੱਕਦਮ ਇਹ ਰਾਵੀ ਦਰਿਆ ਦਾ ਪਾਣੀ ਆਇਆ, ਮੀਂਹਾਂ ਦਾ ਪਾਣੀ ਇਹ ਬਹੁਤਾ ਨਹੀਂ ਆ, ਲੋਕਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ। ਪਹਿਲਾਂ ਕੋਈ ਸਰਕਾਰ ਵੱਲੋਂ ਵੀ ਜਾਣਕਾਰੀ ਨਹੀਂ ਦਿੱਤੀ ਗਈ 24 ਘੰਟੇ ਪਹਿਲਾਂ, ਜਾਂ ਜਿਵੇਂ ਉਧਰ ਹੁਣ ਹਰਿਆਣੇ ਦੇ ਵਿੱਚ ਅੰਬਾਲਾ ਸਾਈਡ ਦੇ ਉੱਤੇ 48 ਘੰਟੇ ਪਹਿਲਾਂ ਉਹਨਾਂ ਨੇ ਜਾਣਕਾਰੀ ਦੇ ਦਿੱਤੀ। ਇੱਥੇ ਕੁਛ ਇਦਾਂ ਦੀ ਜਾਣਕਾਰੀ ਨਹੀਂ, ਲੋਕ ਆਪਣੇ ਘਰਾਂ ਦੇ ਵਿੱਚ ਹੀ, ਨੁਕਸਾਨ ਹੋ ਗਿਆ ਉਹਨਾਂ ਦਾ ਬਹੁਤ ਜ਼ਿਆਦਾ। ਪਰ ਪੰਜਾਬ ਦੀ ਜਵਾਨੀ ਨੇ ਅੱਜ ਫੇਰ ਦੱਸਤਾ ਵੀ ਪੰਜਾਬ ਜਿਹੜਾ ਵਾ ਉਹ ਆਪਣੇ ਗੁਰੂਆਂ ਦੇ ਆਸਰੇ ਦੇ ਉੱਤੇ ਜਿਉਂਦਾ ਤੇ ਗੁਰੂਆਂ ਕਰਕੇ ਅੱਜ ਇੱਕ ਦੂਜੇ ਦੀ ਮਦਦ, ਭਾਈਚਾਰੇ ਦਾ ਨਾਮ ਹੀ ਪੰਜਾਬ ਆ, ਮੁਹੱਬਤ ਦਾ ਨਾਮ ਪੰਜਾਬ ਆ। ਔਰ ਇਸ ਗੱਲ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਫੇਰ ਦੱਸਿਆ। ਇਹਦੇ ਲਈ ਮੈਂ ਸਮੁੱਚੀਆਂ ਜਥੇਬੰਦੀਆਂ ਔਰ ਪੰਜਾਬ ਦੇ ਨੌਜਵਾਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਹੜੇ 8-8, 10-10 ਫੁੱਟ ਪਾਣੀ ਦੇ ਵਿੱਚ ਵੀ ਬੜੇ ਔਖੇ ਹਾਲਾਤਾਂ ਦੇ ਵਿੱਚ ਜਾ ਰਹੇ। ਕਿਉਂਕਿ ਜਦੋਂ ਹੜ੍ਹ ਆਇਆ, ਸਭ ਤੋਂ ਪਹਿਲਾਂ ਹੁੰਦਾ ਫੌਰੀ ਰਾਹਤ। ਫੌਰੀ ਰਾਹਤ ਦੇ ਵਿੱਚ ਖਾਣ ਪੀਣ ਦਾ ਸਮਾਨ ਵੀ ਆ, ਪਸ਼ੂਆਂ ਦਾ ਚਾਰਾ ਵੀ ਆ, ਬੇੜੀਆਂ ਚਾਹੀਦੀਆਂ ਸੀ, ਪਰ ਬੇੜੀਆਂ ਮੈਨੂੰ ਤੇ ਕਿਤੇ ਕੋਈ ਬਹੁਤੇ ਪਾਸੇ ਨਜ਼ਰ ਨਹੀਂ ਆਈਆਂ। ਲੋਕ ਆਪਣੇ ਪੱਧਰ ਤੇ ਜਥੇਬੰਦੀਆਂ ਕਰ ਰਹੀਆਂ, ਪਰ ਫੇਰ ਵੀ ਉੱਥੇ ਸਮਾਨ ਪਹੁੰਚਾਇਆ ਗਿਆ, ਪਸ਼ੂਆਂ ਦਾ ਚਾਰਾ ਪਹੁੰਚਾਇਆ ਗਿਆ। ਹੁਣ ਜਦੋਂ ਅਸੀਂ ਪਿੰਡਾਂ 'ਚ ਘੁੰਮੇ ਆ ਤੇ ਕੁਝ ਲੋਕਾਂ ਨੇ ਆਪਣੀਆਂ ਦੱਸਿਆ ਵੀ ਸਾਨੂੰ ਆਹ ਵੀ ਚੀਜ਼ਾਂ ਚਾਹੀਦੀਆਂ, ਜਿਵੇਂ ਓਡੋਮੋਸ ਜਾਂ ਮੱਛਰ ਭਜਾਉਣ ਵਾਲਾ, ਜੇ ਕੋਈ ਹੋਰ ਕੁਝ ਵੀ ਸਮਾਨ ਹੋ ਸਕਦਾ ਵਾ। ਇਹਦੇ ਤੋਂ ਇਲਾਵਾ ਜਿਹੜੀਆਂ ਰੋਜ਼ਮੱਰਾ ਦੇ ਵਿੱਚ ਹੋਰ ਕਈ ਸਮਾਨ ਆ ਜਿਹਦੀ ਲੋਕਾਂ ਨੂੰ ਲੋੜ ਹੈਗੀ ਆ, ਖਾਸ ਕਰਕੇ ਮੱਛਰ ਬਹੁਤ ਆ, ਉਹਦੇ ਲਈ ਮੱਛਰਦਾਨੀਆਂ। ਤੇ ਇਹਦੇ ਤੋਂ ਇਲਾਵਾ ਸਮਰਾ ਸਾਹਿਬ ਦੱਸਣਗੇ, ਕਿਉਂਕਿ ਲਗਾਤਾਰ ਇਹ ਉਦਣ ਤੋਂ ਹੀ ਪਿੰਡਾਂ ਦੇ ਵਿੱਚ ਆ, ਵੀ ਬਹੁਤ ਸਾਰਾ ਹੈਗਾ। ਪਰ ਮੈਂ ਫੇਰ ਇਹ ਗੱਲ ਦੁਹਰਾਉਣਾ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਪਾਣੀ ਇੱਕਦਮ ਆਇਆ ਇਹ, ਕਿਉਂਕਿ ਲੋਕ ਕਹਿ ਰਹੇ ਪਿੰਡਾਂ ਦੇ ਵਿੱਚ ਸਾਰਿਆਂ ਨੇ ਇਹ ਕਿਹਾ ਵੀ ਅਸੀਂ ਤੇ ਸਾਨੂੰ ਤੇ ਡੋਬ ਹੀ ਦੇਣ ਲੱਗੇ। ਇਹਦੀ ਪ੍ਰੋਪਰ ਤੌਰ ਤੇ ਜੋ ਲੋਕਾਂ ਦੀ ਮੰਗ ਆ ਇੱਥੋਂ ਦੇ ਲੋਕਾਂ ਦੀ ਵੀ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਵੀ ਇੱਕਦਮ ਪਾਣੀ ਕਿਉਂ ਆਇਆ, ਪਾਣੀ ਹੌਲੀ ਹੌਲੀ ਡੈਮਾਂ ਤੋਂ ਰਿਲੀਵ ਕਿਉਂ ਨਹੀਂ ਕੀਤਾ ਗਿਆ ਜਾਂ ਜਿੱਥੋਂ ਵੀ ਕਰਨਾ ਚਾਹੀਦਾ ਸੀ, ਤੇ ਕੀ ਜੋ ਵੀ ਇਹਦੇ ਸੱਚਾਈ ਆ ਉਹ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਤਾਂ ਕਿ ਲੋਕ ਅੱਗੇ ਤੋਂ ਸੁਚੇਤ ਰਹਿਣ। 2023 ਦੇ ਵਿੱਚ ਵੀ ਹੜ੍ਹ ਜਿਹੜੇ ਹੀ ਆਏ ਸੀ ਉਧਰ ਆਪਣੇ ਸੁਲਤਾਨਪੁਰ ਲੋਧੀ ਵਾਲੇ ਪਾਸੇ, 2019 ਦੇ ਵਿੱਚ ਰੋਪੜ ਦਾ ਨੀਵਾਂ ਪਾਸਾ ਡੁੱਬਿਆ। ਸੋ ਲਗਾਤਾਰ ਇਹ ਹੜ੍ਹ ਆਉਣਾ, ਇਹਦੇ ਪਿੱਛੇ ਕੀ ਕਾਰਨ ਆ? ਕੀ ਜਿਹੜੀਆਂ ਰੋਹੀਆਂ ਵਾ, ਜਿਹੜਾ ਵੇਸਟ ਪਾਣੀ ਕੱਢਣ ਲਈ, ਉਹਨਾਂ ਦੀ ਸਫਾਈ ਹੋਈ? ਜੇ ਹੋਈ ਹੀ ਤੇ ਫਿਰ ਅੱਜ ਉਹਦੇ ਵਿੱਚ ਗੰਦਗੀ ਕਿਉਂ ਸੀ? ਫਿਰ ਜਿਹੜੇ ਬੰਨ੍ਹ ਪੱਕੇ ਕਰਨੇ ਹੁੰਦੇ ਆ, ਬੰਨਾਂ ਤੇ ਫਿਰ ਮਿੱਟੀ ਲਾਉਣੀ ਹੁੰਦੀ ਆ, ਕਿੰਨੇ ਚਿਰ ਤੋਂ ਲੱਗੀ ਸੀ ਜਾਂ ਨਹੀਂ ਲੱਗੀ? ਇਹਦੀ ਵੀ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ। ਆਪਣੇ ਲੋਕਾਂ ਨੂੰ ਆਪਾਂ ਡੁੱਬਣ ਲਈ ਨਹੀਂ ਛੱਡ ਸਕਦੇ। ਠੀਕ ਆ, ਗੁਰੂ ਪਾਤਸ਼ਾਹ ਦਾ ਆਸਰਾ ਵਾ, ਬਾਣੀ ਦਾ ਇੱਕ ਬਚਨ ਹੈਗਾ ਨਾ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਗ ਭੀ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਓ, ਸਾਹਿਬ ਨਿਤਾਣਿਆ ਕਾ ਤਾਣ ਆਏ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਸਾਡਾ ਤੇ ਆਸਰਾ ਗੁਰੂ ਆ, ਰੱਬ ਆ, ਅਕਾਲ ਪੁਰਖ ਆ, ਉਹੀ ਆਸਰੇ ਤੇ ਅੱਜ ਪੰਜਾਬ ਦੇ ਲੋਕ ਲੜ ਰਹੇ ਆ। ਬਾਕੀ ਟਿਕੈਤ ਸਾਹਿਬ ਯੂਪੀ ਤੋਂ ਇੱਥੇ ਆਏ, ਪੰਜਾਬ ਦੇ ਪ੍ਰਤੀ ਇਹਨਾਂ ਦੀ ਹਮਦਰਦੀ ਆ, ਇਸੇ ਹਮਦਰਦੀ ਤਹਿਤ ਆਏ। ਅੱਜ ਜਿਹੜਾ ਵੀ ਪੰਜਾਬ ਨਾਲ ਹਮਦਰਦੀ ਜਤਾ ਰਿਹਾ, ਪੰਜਾਬ ਭੁੱਲਦਾ ਨਹੀਂ ਆ ਜਿਹੜਾ ਸਾਡੇ ਲਈ ਹਮਦਰਦੀ ਕਰੇ। ਅਸੀਂ ਤੇ ਸ਼ੇਰ ਜਿਹੜੇ ਆਪਣੇ ਮਲੇਰਕੋਟਲੇ ਦੇ ਨਵਾਬ ਸੀ ਸ਼ੇਰ ਮੁਹੰਮਦ ਖਾਨ, ਉਹਨਾਂ ਨੇ ਹਾ ਦਾ ਨਾਅਰਾ ਮਾਰਿਆ ਸੀ, ਅਸੀਂ ਅਜੇ ਤੱਕ ਚੇਤਾ ਰੱਖਦੇ ਹਾਂ। ਅੱਜ ਮੁਸ਼ਕਲ ਦੀ ਘੜੀ ਦੇ ਵਿੱਚ ਕੌਣ ਪੰਜਾਬ ਲਈ ਹਾ ਦਾ ਨਾਅਰਾ ਮਾਰਦਾ, ਇਹ ਵੀ ਚੇਤਾ ਰੱਖਿਆ ਜਾਊਗਾ। ਪਰ ਕਿਹੜੇ ਲੋਕ ਅੱਜ ਸਾਡੀ ਉਸ ਤਰੀਕੇ ਨਾਲ ਮਦਦ ਨਹੀਂ ਕਰ ਰਹੇ ਜੋ ਉਹਨਾਂ ਨੂੰ ਕਰਨੀ ਚਾਹੀਦੀ, ਜੋ ਸਰਕਾਰਾਂ ਦਾ ਫਰਜ਼ ਆ, ਭਾਵੇਂ ਉਹ ਸੈਂਟਰ ਵਾਲੀ ਸਰਕਾਰ ਆ ਭਾਵੇਂ ਪੰਜਾਬ ਵਾਲੀ ਆ, ਲੋਕ ਇਹਨੂੰ ਵੀ ਚੇਤਾ ਰੱਖਦੇ ਹੁੰਦੇ ਆ, ਹਮਦਰਦਾਂ ਨੂੰ ਵੀ ਚੇਤਾ ਰੱਖਿਆ ਜਾਂਦਾ, ਪਰ ਜਿਹੜੇ ਮੌਕੇ ਤੇ ਸਾਡਾ ਸਾਥ ਨਹੀਂ ਦਿੰਦੇ। ਬਾਕੀ ਇਹ ਲੋੜ ਇਸ ਵੇਲੇ ਇਹ ਆ ਵੀ ਆਪਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਇੱਕ ਦੂਜੇ ਦਾ ਸਾਥ ਦਈਏ, ਮਦਦ ਕਰੀਏ, ਇੱਕ ਦੂਜੇ ਦਾ ਸਹਾਰਾ ਬਣੀਏ। ਇਹੀ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ। ਅੱਜ ਇੱਥੇ ਅਸੀਂ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੇ ਬੈਠੇ ਹਾਂ, ਰਮਦਾਸ। ਬਾਬਾ ਬੁੱਢਾ ਸਾਹਿਬ ਖੁਦ ਇੱਕ ਜ਼ਿਮੀਂਦਾਰ ਸੀ ਔਰ ਬੀੜ ਬਾਬਾ ਬੁੱਢਾ ਸਾਹਿਬ ਉਹਨਾਂ ਨੇ ਕਿੰਨੇ ਪਸ਼ੂ ਰੱਖੇ ਜਿੱਥੇ ਗੁਰੂ ਘਰ ਲਈ ਦੁੱਧ ਜਾਂਦਾ ਸੀ, ਫਿਰ ਉਹਨਾਂ ਨੇ ਖੇਤੀ ਕੀਤੀ, ਉਹ ਆਪ ਇੱਕ ਜ਼ਿਮੀਂਦਾਰ ਸੀ। ਇੱਥੇ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੇ ਅਰਦਾਸ ਵੀ ਕੀਤੀ ਗਈ ਆ ਪਾਤਸ਼ਾਹ ਦੇ ਅੱਗੇ, ਬਾਬਾ ਬੁੱਢਾ ਸਾਹਿਬ ਅੱਗੇ, ਗੁਰੂ ਸਾਹਿਬ ਅੱਗੇ, ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਪੰਜਾਬ ਨੂੰ ਇਸ ਆਫਤ ਤੋਂ ਨਿਜਾਤ ਦਿਵਾਉਣ ਔਰ ਇਹ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਮੁਸੀਬਤਾਂ ਆਉਣੀਆਂ ਅੱਗੇ, ਉਹਦੇ ਲਈ ਵੀ ਮਿਲ ਜੁਲ ਕੇ ਅਸੀਂ ਸਾਰੇ ਉਪਰਾਲਾ ਕਰੀਏ। ਬਾਕੀ ਭਾਵੇਂ ਕੇਂਦਰ ਸਰਕਾਰ ਆ ਜਾਂ ਪੰਜਾਬ, ਇਹਨਾਂ ਨੂੰ ਇਹਨਾਂ ਲੋਕਾਂ ਲਈ ਇੱਕ ਵਿਸ਼ੇਸ਼ ਪੈਕੇਜ ਐਲਾਨਣਾ ਜ਼ਰੂਰ ਚਾਹੀਦਾ ਤਾਂ ਕਿ ਇਹਨਾਂ ਦੀ ਜੀਵਨ ਪੱਧਰ ਜਿਹੜਾ ਪਹਿਲਾਂ ਤਰ੍ਹਾਂ ਹੀ ਚੱਲ ਸਕੇ। ਔਖਾ ਬਹੁਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।